ਅੱਜਕੱਲ ਜੇ ਗਰੀਬ ਬੰਦੇ ਨੇ ਘਰ ਬਣਾਉਣਾ ਹੋਵੇ ਤਾਂ ਰੇਤਾ ਉਸ ਦੀ ਪਹੁੰਚ ਤੋਂ ਦੂਰ ਜਾਪਦਾ ਹੈ, ਲੇਕਿਨ ਦੂਜੇ ਪਾਸੇ ਨਾਜਾਇਜ਼ ਮਾਈਨਿੰਗ ਵੀ ਸ਼ਰੇਆਮ ਮਾਫੀਆ ਵੱਲੋਂ ਕੀਤੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਹੁਸ਼ਿਆਰਪੁਰ ਦੀ ਤਾਂ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਰੇਤੇ ਦੀ ਮਾਈਨਿੰਗ ਹੋ ਰਹੀ ਹੈ ਤੇ ਇਸ ਬਾਰੇ ਜਦੋਂ ਥਾਣਾ ਸਦਰ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਇਸ ਦੀ ਕੋਈ ਸ਼ਿਕਾਇਤ ਨਹੀਂ ਆਈ ਤੇ ਜੇਕਰ ਉਹ ਰੇਡ ਵੀ ਕਰਨ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਮੌਕੇ ਤੇ ਕੁਝ ਨਹੀਂ ਮਿਲਦਾ। ਉੱਥੇ ਹੀ ਜਦੋਂ ਮੀਡੀਆ ਵੱਲੋਂ ਨਾਰਾ ਡਾਡਾ, ਬਜਵਾੜਾ ਜਾਂ ਹੋਰ ਪਿੰਡਾਂ ਦਾ ਦੌਰਾ ਕੀਤਾ ਗਿਆ ਤਾਂ ਇੱਥੇ ਲੋਕ ਦਿਨ ਦੇ ਵਿੱਚ ਹੀ ਰੇਤਾ ਭਰਦੇ ਹੋਏ ਨਜ਼ਰ ਆਏ।
ਭਾਜੀ, ਇਹ ਸਾਨੂੰ ਪਤਾ ਲੱਗਿਆ ਸੀ ਕਿ ਅ, ਪੁਲਿਸ ਵਾਲਿਆਂ ਨੇ ਜਿਹੜਾ ਰੇਤਾ ਦਾ ਟਿੱਪਰ ਫੜਿਆ ਹੈ ਤੇ ਸਾਡੇ ਪਿੰਡ ਜਹਾਨ ਕਿੱਲਾ ਨਾਲ ਅਲੀ ਵਸੀ ਪਿੰਡ ਹੈ। ਇਹ ਸਾਰੀ ਰਾਤ ਮਾਈਨਿੰਗ ਚੱਲਦੀ ਹੈ, ਮਿੱਟੀ ਪੱਟ ਕੇ ਥੱਲੋਂ ਰੇਤਾ ਕੱਢਦੇ ਆ, ਰੇਤਾ ਕੱਢ ਕੇ ਮੁੜ ਕੇ ਫਿਰ ਮਿੱਟੀ ਹੋਰ ਪਾ ਕੇ ਜਾਂ ਪੂਰ ਦਿੰਦੇ ਆ ਜਾਂ ਡਾਊਨ ਲੈਵਲ ਕਰ ਦਿੰਦੇ ਆ। ਉਹਦੀ ਜੀਪੀਐਸ ਦੀਆਂ ਫੋਟੋਆਂ ਵੀ ਸੀਗੀਆਂ, ਸਭ ਕੁਝ ਸੀਗਾ। ਇਹਨਾਂ ਨੇ ਫੜਿਆ, ਆਪਾਂ ਮੌਕੇ ਤੇ ਪਹੁੰਚੇ ਵੀ ਆ ਤੇ ਜਦੋਂ ਪਤਾ ਲੱਗਿਆ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਛੱਡਤਾ। ਤੇ ਜਿਹੜੇ ਮਾਈਨਿੰਗ ਡਿਪਾਰਟਮੈਂਟ ਦੇ ਡਿਪਾਰਟਮੈਂਟ ਦੇ ਸੀਗੇ ਐਸਡੀਓ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਬੰਦੇ ਹੀ ਭੇਜੇ, ਉਹ ਵੀ ਆਏ ਇੱਥੇ ਸਾਰੇ। ਉਹਨਾਂ ਨੇ ਵੀ ਮੁੜ ਕੇ ਫੇਰ ਸਭ ਕੋ ਗਏ ਆ ਅੰਦਰ। ਪਤਾ ਨਹੀਂ ਇਹਨਾਂ ਦੇ ਕੀ ਘਾਲਾ ਮਾਲਾ ਹੋਇਆ, ਕੀ ਨਹੀਂ। ਇਹ ਟਿੱਪਰ ਛੱਡਤਾ। ਤੁਸੀਂ ਟਿੱਪਰ ਦੀ ਵੀਡੀਓ ਦੇਖ ਸਕਦੇ, ਸਭ ਕੁਝ ਹੈਗਾ। ਰੇਤਾ ਦਾ ਟਿੱਪਰ ਹੈ, ਜਦ ਕਿ ਮਾਈਨਿੰਗ ਇਲੀਗਲ ਬੰਦ ਹੈ ਤੇ ਸਭ ਕੁਝ ਮਤਲਬ ਕਹਿ ਲਓ ਕਿ ਛੇ ਚਾਰ ਹੀ ਹੈ, ਅੰਦਰ ਗਤੀ ਚੱਲਦਾ ਪਿਆ ਸਭ ਕੁਝ।
ਅ, ਤੁਸੀਂ ਮੌਜੂਦਾ ਸਰਪੰਚ ਹੋ?
ਨਹੀਂ, ਮੈਂ ਐਕਸ ਸਰਪੰਚ ਹਾਂ।
ਐਕਸ ਸਰਪੰਚ ਹੋ ਨਾ?
ਹਾਂਜੀ।
ਠੀਕ ਹੈ, ਤੇ ਤੁਹਾਡੇ ਵੱਲੋਂ ਕੰਪਲੇਂਟ ਵਗੈਰਾ ਕੀਤੀ ਗਈ?
ਨਹੀਂ, ਹਾਲੇ ਤਾਂ ਸਾਨੂੰ ਪਤਾ ਲੱਗਿਆ, ਆਪਾਂ ਪਹੁੰਚੇ ਹੀ ਸੀਗੇ ਤੇ ਜਾਨੂ ਦਾ ਇਹਨਾਂ ਨੇ ਅੰਦਰ ਗਤੀ ਕੰਮ ਕਰਕੇ ਖਤਮ ਕਰ ਲਿਆ ਕੰਮ। ਦੇਖੋ ਹੁਣ ਆਪਾਂ ਸਾਡੇ ਕੋਲ ਜੋ ਜੋ ਹੈਗਾ ਹੈ, ਕੋਸ਼ਿਸ਼ ਕਰਦੇ ਹਾਂ ਆਪਾਂ ਹਾਈ ਕੋਰਟ ਲੈ ਜਾਣ ਦੀ ਤੇ ਹਾਈ ਕੋਰਟ ਦੀ ਕੋਸ਼ਿਸ਼ ਹੈ। ਦੇਖੋ ਜੇ ਬਣ ਗਿਆ ਸਾਡੀ ਗੱਲ, ਹਾਈ ਕੋਰਟ ਨੇ ਸੁਣ ਲਈ, ਐਨਜੀਟੀ 'ਚ ਵੀ ਜਾਵਾਂਗੇ।
ਕਾਰਨ ਕੀ ਹੈ ਛੱਡ ਕੇ ਹੁੰਦੇ?
ਇਹ ਭਾਜੀ ਫਿਰ ਕੁੱਤੀ ਚੋਰਾਂ ਨਾਲ ਰਲੀ ਹੈ, ਇਹੀ ਕਹਿ ਸਕਦੇ, ਹੋਰ ਕੀ ਕਹਿ ਸਕਦੇ।
ਪਰ ਉਹ ਜੋ ਟਿੱਪਰ ਫੜਿਆ ਗਿਆ ਸੀ, ਉਹ ਵਿਅਕਤੀ ਦਾ ਡਰਾਈਵਰ ਦਾ ਕਹਿਣਾ ਸੀਗਾ ਕਿ ਸਾਡੇ ਕੋਲ ਪਰਮਿਸ਼ਨ ਹੈ, ਭੱਠੇ ਵਾਲਿਆਂ ਦਾ ਹੈ।
ਹਾਂਜੀ, ਭਾਜੀ, ਜਿੱਥੋਂ ਮਿੱਟੀ ਪੱਟੀ ਉੱਥੇ ਕੋਈ ਪਰਮਿਸ਼ਨ ਨਹੀਂ, ਪਰਮਿਸ਼ਨ ਕਿਤੇ ਹੋਰ ਦੀ ਤੇ ਪੱਟੀ ਕਿਤੋਂ ਹੋਰ, ਏਦਾਂ ਥੋੜੀ ਹੋ ਸਕਦਾ। ਤੁਸੀਂ ਪੱਟੂਗੇ ਕਿਤੋਂ ਹੋਰ ਤੇ ਪਰਮਿਸ਼ਨ ਕੋਈ ਹੋਰ ਦਿਖਾਈ ਜੋ, ਸਾਡੇ ਕੋਲ ਪ੍ਰੂਫ ਹੈ।
ਦੂਜੇ ਪਾਸੇ ਜਦੋਂ ਮਾਈਨਿੰਗ ਅਫਸਰ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਿਸ ਨੂੰ ਨਾਲ ਲੈ ਕੇ ਉਹ ਸਮੇਂ-ਸਮੇਂ ਤੇ ਸਾਈਟਾਂ ਦੇ ਉੱਪਰ ਜਾ ਕੇ ਰੇਡ ਕਰਦੇ ਨੇ, ਲੇਕਿਨ ਲੋਕਾਂ ਕੋਲ ਮਿੱਟੀ ਦੀ ਪਰਮਿਸ਼ਨ ਹੁੰਦੀ ਹੈ।
ਦੇਖੋ ਜੀ, ਥਾਣੇ ਨਾਲ ਤਾਂ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਜਦ ਤੱਕ ਸਾਨੂੰ ਇਨਫੋਰਮ ਇਨਫੋਰਮੇਸ਼ਨ ਨਹੀਂ ਆਉਂਦੀ ਤਦ ਤੱਕ, ਜਦੋਂ ਅਸੀਂ ਜਾਂਦੇ ਹਾਂ, ਜੇ ਉੱਥੇ ਉਹ ਗੱਡੀ ਖੜੀ ਹੋਊਗੀ ਤਾਂ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਥਾਣੇ ਵਾਲੇ ਤੇ ਸਾਨੂੰ ਜਾਂ ਜਾਣ ਤੋਂ ਬਾਅਦ ਅਸੀਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ।
ਅ, ਬੀਤੇ ਕੱਲ ਵੀ ਜੇਕਰ ਦੇਖਿਆ ਜਾਵੇ ਤਾਂ ਡਾੜਾ ਦੇ ਵਿੱਚ ਮਾਈਨਿੰਗ ਜੇਸੀਬੀ ਲਾ ਕੇ ਕੀਤੀ ਜਾ ਰਹੀ ਹੈ, ਜਦ ਕਿ ਪ੍ਰਸ਼ਾਸਨ ਸਰਕਾਰ ਵੱਲੋਂ ਹੀ ਅਜੇ ਤੱਕ ਕੋਈ ਵੀ ਮਾਈਨਿੰਗ ਨਹੀਂ ਓਪਨ ਕੀਤੀ ਗਈ।
ਹਾਂਜੀ ਹਾਂਜੀ ਹਾਂਜੀ
ਉਹਦਾ।
ਮਾਈਨਿੰਗ ਉਹਦੀ ਕੰਪਲੇਂਟ ਆਈ ਸੀ ਸਾਡੇ ਕੋਲ। ਅਸੀਂ ਮੌਕਾ ਜਦੋਂ ਦੇਖਿਆ ਗਿਆ ਤੇ ਉੱਥੇ ਮਾਈਨਿੰਗ ਹੋ ਰਹੀ ਸੀ, ਲੇਕਿਨ ਉਹ ਸੈਕਸ਼ਨ ਚਾਰ ਐਂਡ ਪੰਜ ਚ ਪੈਂਦਾ ਤੇ ਇਹ ਫੋਰੈਸਟ ਦੇ ਅੰਡਰ ਆ।
ਤੇ ਉਹ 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 'ਚ ਕਾਰਵਾਈ ਕਰਦੇ ਹੋਏ ਅਸੀਂ ਕੱਲ ਰੋਕਾ ਮੈਂ ਥਾਣੇ ਦੇ ਦਿੱਤਾ ਸੀਗਾ ਕਿ ਉੱਥੇ ਮਾਈਨਿੰਗ ਹੋਈ ਹੈ, ਲੇਕਿਨ ਸਾਨੂੰ ਮੌਕੇ ਦੇ ਵਿੱਚ ਕੋਈ ਮਸ਼ੀਨਰੀ ਨਹੀਂ ਪਾਈ ਮਿਲੀ ਤੇ ਲੇਕਿਨ ਆਪਾਂ ਮਾਈਨਿੰਗ ਐਕਟ ਧਾਰਾ ਜਿਹੜੀ ਹੈਗੀ ਆ ਉੱਨੀ ਸੌ ਅਠਾਰਾਂ ਉੱਨੀ ਸੌ ਸਤਵੰਜਾ ਦੇ, ਉਹ 'ਤੇ ਅਗੇਂਸਟ ਮੈਂ ਆਪਣਾ ਐਸਐਸਐਫ ਸਾਹਿਬ ਨੂੰ ਕਿਹਾ ਕਿ ਤੁਸੀਂ ਇਹ 'ਚ ਕਾਰਵਾਈ ਕਰੋ, ਤਫਤੀਸ਼ ਕਰੋ, ਜੇ ਤਫਤੀਸ਼ ਕਰਕੇ ਨਿਕਲਦਾ ਪਰਚਾ ਦੇਣਾ ਮੰਨਦਾ, ਪਰਚਾ ਦਿੱਤਾ ਜਾਵੇ।
ਜੇਕਰ ਬੀਤੀ ਰਾਤ ਦੀ ਗੱਲ ਕੀਤੀ ਹੈ, ਤੁਸੀਂ ਕਹਿੰਦੇ ਰੇਡ ਕੀਤੀ ਹੈ, ਪਰ ਸਦਰ ਐਸਐਚਓ ਕਹਿ ਰਿਹਾ ਕਿ ਸਾਨੂੰ ਕੋਈ ਇਦਾਂ ਦੀ ਇਨਫੋਰਮੇਸ਼ਨ ਹੀ ਨਹੀਂ, ਨਾ ਕੋਈ ਸਾਡੇ ਕੋਲ ਲੈਟਰ ਆਇਆ, ਨਾ ਸਾਡੇ ਅਸੀਂ।
ਹਾਂਜੀ ਹਾਂਜੀ। ਨਹੀਂ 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 ਦਿੱਤੀ ਗਈ।
ਤੁਹਾਡੇ ਵੱਲੋਂ ਕੋਈ ਜਾਣਕਾਰੀ ਇਤਲਾਹ ਦਿੱਤੀ?
ਉਹਨਾਂ ਦੇ ਉਹਨਾਂ ਦੇ ਮੁਲਾਜ਼ਮ ਸਾਡੇ ਨਾਲ ਸੀ, ਏਐਸਆਈ ਨਾਲ ਸੀਗੇ, ਜੋ ਮੌਜੂਦਾ ਡਿਊਟੀ ਤੇ ਜਿਹੜੇ ਸੀਗੇ ਉਹ ਨਾਲ ਸੀਗੇ। ਇਹ ਆ ਕਿ ਉਹਨਾਂ ਨੇ ਰਾਤ ਨੂੰ ਨ- ਨਹੀਂ ਹੋਇਆ ਨਾ ਸੀ, ਕਿਉਂਕਿ ਰਾਤ ਆਪਾਂ ਰੇਡ ਮਾਰੀ ਸੀ।
ਤੇ ਪਰਮਿਸ਼ਨ ਦੀ ਗੱਲ ਕਰ ਰਿਹਾ ਜੋ ਕਿ ਉੱਥੇ ਮਾਈਨਿੰਗ ਕਰ ਰਿਹਾ ਨਾ, ਉਹ ਕਹਿ ਰਿਹਾ ਕਿ ਮੇਰੇ ਕੋਲ ਪਰਮਿਸ਼ਨ ਆ।
ਹਾਂਜੀ ਹਾਂਜੀ ਹਾਂਜੀ।
ਕੀ ਕੋਈ ਇਸ ਵੇਲੇ ਸਰਕਾਰ ਪਰਮਿਸ਼ਨ ਦੇ ਰਹੀ ਹੈ ਮਾਈਨਿੰਗ ਰੇਤਾ ਲਈ ਖਾਸ ਕਰਕੇ?
ਰੇਤਾ ਵਾਲੇ ਸਾਡੇ ਸਾਰੀ ਬੰਦ ਹੀ। ਸਾਡੀ ਸਰਕਾਰੀ ਖੱਡਾਂ ਦੋ ਚੱਲਦੀਆਂ ਸੀ, ਬੱਸੀ ਗੁਲਾਮ ਸੇਮ ਚੱਲਦੀ ਸੀਗੀ ਜਾਂ ਸੀ ਮੈਂ ਸਾਡੀ ਬਟਿਆਲ, ਇਸ ਵੇਲੇ ਸਾਰੀਆਂ ਬੰਦ ਆ। ਰੇਤਾ ਦੀ ਕੋਈ ਪਰਮਿਸ਼ਨ ਨਹੀਂ ਆ। ਜਿਸ ਦਾ ਖੇਤ ਉਸਦੀ ਰੇਤ ਹੈਗੀ ਆ, ਉਹ ਉੱਥੇ ਆ ਜਿੱਥੇ ਡੀਸੀ ਵੱਲੋਂ ਨੋਟੀਫਾਈ ਹੋਏ ਆ, ਅਦਰਵਾਈਜ਼ ਨਹੀਂ।
ਜਿੱਥੇ ਹੜ੍ਹ ਆਏ ਆ, ਜਿੱਥੇ ਆਈ ਉੱਥੇ ਵਿੱਚ ਕਾਫੀ ਲੋਕ ਨਜਾਇਜ਼ ਕਰ ਰਹੇ ਨੇ ਕਿ ਹਵਾਲਾ ਦੇ ਕੇ ਕਿ ਸਾਡੀ ਹੈਗੀ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਨਜਾਇਜ਼?
ਜਿੱਥੇ ਹੜ੍ਹ ਆਏ ਆ। ਹਾਂਜੀ ਹਾਂਜੀ। ਜਿੱਥੇ ਤੇ ਸਾਨੂੰ ਪਤਾ ਲੱਗ ਰਿਹਾ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਉਹਨਾਂ ਤੇ ਫੇ ਆਪਾਂ ਆਰ ਨੋਟਿਸ ਲਈ ਕੱਢਣ ਦੀ ਤਿਆਰੀ 'ਚ ਆ ਜੀ। ਫਿਲਹਾਲ ਸਾਡੇ ਕੋਲ ਇੱਧਰਲੇ ਏਰੀਆ 'ਚ ਨਹੀਂ, ਕੱਲ ਦੀ ਇੱਕ ਜਿਹੜੀ ਆ ਡਾਡੇ ਦੀ ਆਈ ਆ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਅ, ਤੁਸੀਂ ਕਿਹਾ ਕਿ ਅਸੀਂ ਗਏ ਸੀਗੇ ਮੌਕੇ ਤੇ ਬੰਦ ਕਰਾਤੇ, ਪਰ ਉਹ ਫਿਰ ਵੀ ਚੱਲ ਰਹੀ ਹੈ ਉੱਥੇ, ਕਿਉਂਕਿ ਉਹ ਖੇਤ ਆ, ਖੇ- ਅ, ਚੋਹ ਕਹਿ ਰਹੇ ਆਪਾਂ, ਚੋਹ ਚੋਂ ਰੇਤਾ ਪੱਟ ਰਹੇ ਆ।
ਹਾਂਜੀ, ਚੋ ਆ ਜੀ। ਬੇਸਿਕਲੀ ਇਦਾਂ ਨੇ, ਚੋ 'ਚ ਵੀ ਮਾਲਕੀ ਹੁੰਦੀ ਨੇ। ਹੁਣ ਅਸੀਂ ਉਹਨੂੰ ਵੈਰੀਫਾਈ ਕਰਨਾ ਕਿ ਉਹ ਐਕਚੁਅਲੀ ਉਹ ਫੋਰੈਸਟ ਦਾ ਪੈਂਦਾ। ਜੇ ਉਹ ਉਹੀ ਨੰਬਰ ਆ ਜਿਹੜੇ ਉਹ ਦਿਖਾ ਰਹੇ ਆ ਕਿ ਸਾਨੂੰ ਅਸੀਂ ਪਰਮਿਸ਼ਨ ਲਈ ਆ, ਜੇ ਜੇ ਉਹ ਨੰਬਰ ਠੀਕ ਆ, ਫਿਰ ਅਗਲੀ ਕਾਰਵਾਈ ਹੋਊਗੀ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।